ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਪੌੜੀ ਦਾ ਉਚਾਰਨ ਸਿੱਖਣਾ। ਇਹ ਰਹਿਰਾਸ ਸਾਹਿਬ ਦੇ ਵਿੱਚ ਆਉਂਦੀ ਤੇ ਆਮ ਹੀ ਸੰਗਤਾਂ ਘਰਾਂ ਦੇ ਵਿੱਚ ਸਹਿਜ ਪਾਠ ਕਰਦੀਆਂ ਜਾਂ ਰਹਿਰਾਸ ਦਾ ਪਾਠ ਹਰੇਕ ਗੁਰੂ ਘਰ ਦੇ ਵਿੱਚ, ਹਰੇਕ ਘਰ ਦੇ ਵਿੱਚ ਵੀ ਸੰਗਤਾਂ ਕਰਦੀਆਂ। ਪਰ ਸੰਗਤ ਜੀ, ਸੰਥਿਆ ਨਾ ਕੀਤੀ ਹੋਣ ਕਰਕੇ ਆਪਾਂ ਗਲਤ ਉਚਾਰਨ ਕਰ ਜਾਂਦੇ ਹਾਂ। ਸੋ ਅੱਜ ਆਪਾਂ ਇਸ ਪਾਵਨ ਪਵਿੱਤਰ ਪੌੜੀ ਦਾ ਉਚਾਰਨ ਸਿੱਖਣਾ, ਕਿਉਂਕਿ ਸਾਰੀ ਸੰਥਿਆ ਰਹਿਰਾਸ ਸਾਹਿਬ ਦੀ ਵਿਸਰਾਮਾਂ ਸਹਿਤ YouTube ਦੀ ਪਲੇਲਿਸਟ ਵਿੱਚ ਪਈ ਹੋਈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਸਾਰੀ ਰਹਿ ਸੰਥਿਆ ਕੀਤੀ ਹੈ, ਪਰ ਅਸੀਂ ਅੱਜ ਸਪੈਸ਼ਲ ਇਸ ਦੀ ਪੌੜੀ ਦੀ ਵੀਡੀਓ ਬਣਾਉਣ ਲੱਗੇ ਹਾਂ ਕਿ ਸੰਗਤਾਂ ਨੂੰ ਇਸ ਦਾ ਪਤਾ ਲੱਗ ਸਕੇ ਕਿ ਵਿਸਰਾਮ ਕਿੱਥੇ ਨੇ, ਉਚਾਰਨ ਕਿਵੇਂ ਕਰਨਾ। ਪੌੜੀ ਤਿੱਥੈ ਤੂੰ ਸਮਰੱਥ। ਹੁਣ ਕਈ ਸੰਗਤਾਂ ਜਦੋਂ ਪੜ੍ਹਦੀਆਂ ਇਸ ਦਾ ਉਚਾਰਨ ਕਰਦੀ ਤਿੱਥੇ, ਤਿੱਥੇ ਨਹੀਂ ਪੜ੍ਹਨਾ। ਤਿੱਥੇ ਸੰਗਤ ਜੀ ਹੁੰਦਾ ਇੱਕ ਲਾਂ ਦੇ ਨਾਲ। ਇਹ ਧਿਆਨ ਰੱਖਣਾ, ਜਿੱਥੇ ਦੋ ਦਲਾਵਾਂ ਲੱਗੀਆਂ ਉੱਥੇ ਦੋ ਦਲਾਵਾਂ ਦਾ ਉਚਾਰਨ ਹੋਵੇ। ਤਿੱਥੈ ਤੂੰ ਸਮਰੱਥ, ਤੂੰ ਨਹੀਂ ਕਹਿ ਦੇਣਾ, ਤੂੰ ਹੁੰਦਾ ਟਿੱਪੀ ਦੇ ਨਾਲ। ਇਹ ਤੱਤੇ ਟਿੱਪੀ ਨਹੀਂ ਲੱਗੀ, ਤੂੰ ਕਹਿਣਾ, ਤੱਤੇ ਦਲੈਂਕੜ ਤੂੰ। ਤਿੱਥੈ ਤੂੰ ਸਮਰੱਥ, ਇੱਥੇ ਵਿਸਰਾਮ ਹੈ। ਵਿਸਰਾਮ ਦਾ ਮਤਲਬ ਰੁਕਣਾ, ਠਹਿਰਾਓ। ਜਿੱਥੈ, ਜਿੱਥੇ ਨਹੀਂ ਪੜ੍ਹ ਦੇਣਾ। ਹੁਣ ਤੁਸੀਂ ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ ਜਾਂ ਰਹਿਰਾਸ ਦਾ ਪਾਠ ਉਚਾਰਨ ਕਰਦੀਆਂ, ਜਦੋਂ ਤੁਸੀਂ ਇਹ ਪੌੜੀ ਸੁਣੋਗੇ ਤੁਹਾਨੂੰ ਪਤਾ ਲੱਗ ਜੂਗਾ ਅਸੀਂ ਕਿੱਥੇ ਗਲਤੀ ਕਰਦੇ ਪਏ। ਜਿੱਥੈ, ਜਿੱਥੇ, ਜਿੱਥੈ, ਕਿੰਨਾ ਫਰਕ ਪੈਂਦਾ ਇੱਕ ਲਾਂ ਦੇ ਨਾਲ, ਦੋ ਦਲਾਵਾਂ ਦੇ ਨਾਲ। ਜਿੱਥੈ ਪੜ੍ਹਨਾ, ਜਿੱਥੈ ਕੋਏ ਨਾਹਿ, ਨਾਹਿ, ਨੰਨੇ ਕੰਨਾ ਹਾਏ ਸਿਆਰੀ, ਨਾ ਨਹੀਂ ਕਹਿ ਦੇਣਾ, ਨਾਹਿ, ਹਾਏ ਨੂੰ ਸਿਆਰੀ ਦੀ ਆਵਾਜ਼ ਉਚਾਰਨ ਕਰਨੀ ਹੈ। ਜੇ ਆਪਾਂ ਨਾਹੇ ਪੜ੍ਹਦੇ ਹਾਂ, ਨਾਹੇ ਤੇ ਲਾਂ ਦੀ ਆਵਾਜ਼ ਉਚਾਰਨ ਹੁੰਦੀ ਹੈ, ਸਿਹਾਰੀ ਦੀ ਆਵਾਜ਼ ਉਚਾਰਨ ਹੋਵੇ, ਨਾਹੇ, ਨਾਹੇ, ਇਸ ਤਰ੍ਹਾਂ। ਉੱਥੇ, ਉੱਥੇ ਨਹੀਂ ਪੜ੍ਹ ਦੇਣਾ। ਆਪਾਂ ਪੜ੍ਹਦੇ ਉੱਥੇ, ਉੱਥੇ ਤੇਰੀ ਰੱਖ, ਉੱਥੇ ਹੁੰਦਾ ਇੱਕ ਲਾਂ ਦੇ ਨਾਲ, ਇੱਥੇ ਲੱਗੀਆਂ ਦੋ ਦਲਾਵਾਂ। ਉੱਥੇ ਤੇਰੀ ਰੱਖ, ਰੱਖ ਤੇ ਵਿਸਰਾਮ ਹੈ। ਅਗਨੀ, ਅਗਨੀ ਨੰਨੇ ਦੀ ਆਵਾਜ਼ ਉਚਾਰਨ ਹੋਵੇ, ਅਗਨੀ ਨਹੀਂ ਕਹਿ ਦੇਣਾ। ਅਗਨੀ ਹੁੰਦਾ ਨਾਣੇ ਦੇ ਨਾਲ, ਇੱਥੇ ਹੁੰਦਾ ਨੰਨਾ ਤੇ ਨੰਨੇ ਦੀ ਆਵਾਜ਼ ਉਚਾਰਨ ਕਰਨੀ ਅਗਨੀ। ਉਦਰ, ਉਦਰ ਪਾਠ ਭੁੱਲ ਹੈ, ਉਧਰ ਨਹੀਂ ਕਹਿ ਦੇਣਾ, ਉਦਰ, ਉਦਰ ਮਾਹਿ ਸੁਣ ਕੈ ਜਮ ਕੇ। ਇੱਕ ਤੇ ਦਲਾਵਾਂ ਲੱਗੀਆਂ, ਇੱਕ ਤੇ ਲਾਂ ਲੱਗੀ ਏ, ਇਹ ਧਿਆਨ ਰੱਖਣਾ। ਸੁਣ ਕੈ, ਹੁਣ ਆਪਾਂ ਕੀ ਪੜ੍ਹਦੇ ਹਾਂ? ਸੁਣ ਕੇ ਜੰਮ ਕੇ, ਇਸ ਤਰ੍ਹਾਂ ਨਹੀਂ ਪੜ੍ਹਨਾ। ਫਿਰ ਦੋਨੇ ਥਾਵਾਂ ਤੇ ਲਾਂ ਲੱਗੇਗੀ, ਇੱਕ ਥਾਂ ਤੇ ਦਲਾਵਾਂ, ਇੱਕ ਥਾਂ ਲਾਂ ਲੱਗੀ ਹੈ। ਸੁਣ ਕੈ ਜੰਮ ਕੇ ਦੂਤ, ਦੂਤ ਤੇ ਵਿਸਰਾਮ ਲਾਉਣਾ ਹੈ। ਆਪਾਂ ਵਿਸਰਾਮ ਗਲਤ ਲਾ ਜਾਂਦੇ, ਕਿੱਥੇ ਲਾਉਣੇ ਆ? ਸੁਣ ਕੈ ਜੰਮ ਕੇ ਦੂਤ ਨਾਏ, ਨਾਏ ਤੇ ਲਾਉਣੇ ਆ, ਪਰ ਗਲਤ ਹੈ। ਦੂਤ ਤੇ ਵਿਸਰਾਮ ਲਾਉਣਾ ਹੈ। ਨਾਏ ਤੇਰੇ, ਤੇਰੇ ਨਹੀਂ ਪੜ੍ਹ ਦੇਣਾ, ਤੇਰੇ ਦਲਾਵਾਂ ਦੇ ਨਾਲ। ਤੇਰੇ ਛੱਡ ਜਾਹੇ, ਜਾਹੇ ਹਾਏ ਸੈਰੀ ਹੇ, ਜਾਹੇ। ਭੌਜਲ ਬਿਖਮ ਅਸਗਾਹੋ, ਅਸਗਾਹੋ, ਹਾਏ ਔਂਕੜ ਬੋਲਣਾ, ਅਸਗਾਹ ਨਹੀਂ ਕਹਿਣਾ, ਧਿਆਨ ਰੱਖਣਾ। ਅਸਗਾਹ, ਹਾਏ ਨੂੰ ਔਂਕੜ ਕੱਟਿਆ ਜਾਂਦਾ ਹੈ। ਅਸਗਾਹੋ, ਅਸਗਾਹੋ, ਇਸ ਤਰ੍ਹਾਂ। ਗੁਰ ਸਬਦੀ, ਸ਼ਬਦੀ ਨਹੀਂ ਕਹਿਣਾ, ਸ਼ਬਦੀ ਹੁੰਦਾ ਛੱਛੇ ਦੇ ਨਾਲ, ਜੇ ਪੈਰ ਵਿੱਚ ਬਿੰਦੀ ਲੱਗੇਗੀ। ਗੁਰਬਾਣੀ ਵਿੱਚ ਪੈਰ ਵਿੱਚ ਵੀ ਬਿੰਦੀ ਕਿਤੇ ਨਹੀਂ ਆਈ। ਸਬਦੀ ਉਚਾਰਨ ਕਰਨਾ, ਸਬਦੀ ਸੱਸਾ ਦੇ ਜਿਹੜਾ ਉਚਾਰਨ ਸੱਸੇ ਦਾ ਹੋਵੇ। ਸਬਦੀ ਪਾਰ ਪਾਹੇ ਜਿਨ ਕਉ, ਕੋ ਨਹੀਂ ਪੜ੍ਹਨਾ, ਜਿਨ ਕੋ ਨਹੀਂ ਪੜ੍ਹਨਾ। ਹੁਣ ਇਸ ਪੌੜੀ ਦਾ ਨਾਲ ਤੁਸੀਂ ਉਚਾਰਨ ਸਿੱਖਣਾ ਹੈ, ਜਦੋਂ ਰਹਿਰਾਸ ਕਰੋਗੇ ਤੁਹਾਨੂੰ ਪਤਾ ਲੱਗੇਗਾ ਕਿ ਆਪਾਂ ਕੀ ਪੜ੍ਹਦੇ ਹਾਂ ਤੇ ਕਿੱਥੇ ਗਲਤੀ ਕਰਦੇ ਹਾਂ। ਜਿਨ ਕਉ ਲੱਗੀ ਪਿਆਸ, ਪਿਆਸ ਤੇ ਵਿਸਰਾਮ ਹੈ। ਅੰਮ੍ਰਿਤ, ਅੰਮ੍ਰਿਤ ਐਲ ਟਿੱਪੀ ਲਾ ਕੇ ਅੰਮ੍ਰਿਤ ਸੇ, ਸੇ ਸੱਸੇ ਲਾਂ ਈੜੀ ਸਿਆਰੀ, ਸੇ ਨਹੀਂ ਪੜ੍ਹ ਦੇਣਾ। ਜੇ ਸੇ ਪੜ੍ਹਦੇ ਆ ਇਕੱਲਾ ਤੇ ਈੜੀ ਨੂੰ ਸਿਆਰੀ ਕੱਟੀ ਜਾਂਦੀ, ਈੜੀ ਕੱਟੀ ਜਾਂਦੀ ਹੈ, ਸੱਸੇ ਲਾਂ ਸੇ ਹੁੰਦਾ ਹੈ, ਪਰ ਈੜੀ ਨੂੰ ਸਿਆਰੀ ਲੱਗੀ ਉਚਾਰਨ ਕਰਨੀ ਹੈ ਸੇ, ਸੇ, ਸੇ ਖਾਹੀ ਕਲ ਮਹਿ ਇਹੋ ਪੁੰਨ, ਇੱਥੇ ਵਿਸਰਾਮ ਹੈ, ਇਹ ਨਹੀਂ ਪੜ੍ਹਨਾ, ਇਹੋ ਹਾਏ ਹੋੜਾ ਹੈ। ਪੁੰਨ ਗੁਣ ਗੋਵਿੰਦ ਗਾਹੀ। ਹੁਣ ਗੁਣ ਗੋਵਿੰਦ ਨਹੀਂ ਕਹਿਣਾ, ਗੋਵਿੰਦ ਹੁੰਦਾ ਹੈ ਔਂਕੜ ਦੇ ਨਾਲ, ਇੱਥੇ ਲੱਗਾ ਹੋੜਾ, ਹੋੜੇ ਦਾ ਉਚਾਰਨ ਹੈ ਗੁਣ ਗੋਵਿੰਦ, ਗੋਵਿੰਦ ਗਾਹੀ। ਸਭ ਸੈ, ਸਭ ਸੈ, ਸੱਸੇ ਦਲਾਵਾਂ, ਸਭ ਸੇ ਨਹੀਂ ਪੜ੍ਹਨਾ, ਆਪਾਂ ਪੜ੍ਹਦੇ ਸਭ ਸੇ, ਸਭ ਸੇ ਹੁੰਦਾ ਇੱਕ ਲਾਂ ਦੇ ਨਾਲ। ਸਭ ਸੈ ਨੋ ਕਿਰਪਾਲ, ਕਿਰਪਾਲ ਉਚਾਰਨ ਕਰਨਾ, ਇੱਥੇ ਵਿਸਰਾਮ ਹੈ। ਸੰਭਾਲੇ ਸਾਹੇ ਸਾਹੇ, ਹੁਣ ਸੰਗਤ ਜੀ ਧਿਆਨ ਰੱਖਣਾ, ਸੰਭਾਲੇ ਉਚਾਰਨ ਕਰਨਾ, ਸਮਾਲੇ ਨਹੀਂ ਕਹਿਣਾ, ਇਹ ਪਾਠ ਭਾਰਾ ਹੈ, ਹਲੰਤ ਲੱਗੀ ਥੱਲੇ। ਸੰਭਾਲੇ ਸਾਹੇ ਸਾਹੇ, ਸਾਹ ਸਾਹ ਨਹੀਂ ਪੜ੍ਹਨਾ, ਜੇ ਸਾਹ ਸਾਹ ਪੜ੍ਹਦੇ ਹਾਂ ਤੇ ਹਾਹੇ ਨੂੰ ਸਿਹਾਰੀ ਕੱਟੀ ਜਾਵੇਗੀ। ਸਾਹੇ ਸਾਹੇ ਇਸ ਤਰ੍ਹਾਂ ਉਚਾਰਨ ਕਰਨਾ ਹੈ। ਬਿਰਥਾ ਕੋਇ ਨਾ ਜਾਏ, ਇੱਥੇ ਵਿਸਰਾਮ ਹੈ। ਜੇ ਆਵੈ, ਆਪਾਂ ਪੜ੍ਹਦੇ ਆਵੇ, ਆਵੇ ਹੁੰਦਾ ਇੱਕ ਲਾਂ ਦੇ ਨਾਲ, ਇੱਥੇ ਲੱਗੀਆਂ ਦੋ ਦਲਾਵਾਂ, ਇਹ ਧਿਆਨ ਰੱਖਣਾ। ਜੇ ਆਵੈ ਤੁਧ ਆਹੀ, ਜੇ ਆਵੈ ਤੁਧ ਆਹੇ। ਸੋ ਸੰਗਤ ਜੀ, ਆਪ ਜੀ ਨੇ ਇਸ ਪੌੜੀ ਦਾ ਉਚਾਰਨ ਸਰਵਣ ਕੀਤਾ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਅਭਿਆਸ ਵੀ ਜ਼ਰੂਰ ਕਰਿਓ। ਇਸ ਦੀ ਸਾਰੀ ਸੰਥਿਆ ਰਹਿਰਾਸ ਸਾਹਿਬ ਦੀ, ਪੰਜ ਬਾਣੀਆਂ ਦੀ ਸੰਥਿਆ, ਸਾਰੀ ਸੰਥਿਆ YouTube ਦੀ ਪਲੇਲਿਸਟ ਤੁਹਾਨੂੰ ਮਿਲੂਗੀ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।